ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਸਿਹਤ ਨਾਲ ਭਰਪੂਰ ਬੇਸਨ ਦਾ ਚੀਲਾ। ਬੇਸਨ ਦਾ ਚੀਲਾ ਬਣਾਉਣ ਵਾਸਤੇ ਆਪਾਂ ਇੱਕ ਬੋਲ ਲੈ ਲਵਾਂਗੇ ਔਰ ਇਹਦੇ ਵਿੱਚ ਇੱਕ ਕੱਪ ਆਪਾਂ ਬੇਸਨ ਦਾ ਪਾਵਾਂਗੇ। ਬੇਸਨ ਤੁਸੀਂ ਇੱਥੇ ਬਰੀਕ ਮੋਟਾ ਜਿਹੜਾ ਮਰਜ਼ੀ ਲੈ ਸਕਦੇ ਹੋ। ਔਰ ਦੋ ਚਮਚ ਆਪਾਂ ਇਹਦੇ ਵਿੱਚ ਸੂਜੀ ਦੇ ਪਾਵਾਂਗੇ। ਸੂਜੀ ਪਾਉਣ ਦੇ ਨਾਲ ਚੀਲਾ ਬਹੁਤ ਕਰੰਚੀ ਬਣ ਕੇ ਤਿਆਰ ਹੁੰਦਾ। ਅਗਰ ਤੁਸੀਂ ਚੀਲਾ ਬਣਾਵੋਗੇ ਤਾਂ ਸੂਜੀ ਜ਼ਰੂਰ ਹੀ ਪਾਇਓ। ਹੁਣ ਆਪਾਂ ਬੇਸਨ ਤੇ ਸੂਜੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬੇਸਨ ਦਾ ਚੀਲਾ ਬ੍ਰੇਕਫਾਸਟ ਦਾ ਇੱਕ ਬਹੁਤ ਵਧੀਆ ਸੋਰਸ ਹੈ। ਹੁਣ ਇਹਦੇ ਵਿੱਚ ਆਪਾਂ ਅੱਧਾ ਕੁ ਚਮਚ ਨਮਕ ਦਾ ਪਾਵਾਂਗੇ। ਨਮਕ ਇੱਥੇ ਆਪਾਂ ਹਿਮਾਲਿਅਨ ਪਿੰਕ ਸਾਲਟ ਯੂਜ਼ ਕੀਤਾ ਤੇ ਚਮਚੇ ਦਾ ਚੌਥਾ ਕੁ ਹਿੱਸਾ ਆਪਾਂ ਲਾਲ ਮਿਰਚ ਪਾਵਾਂਗੇ। ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾਵਾਂਗੇ, ਦੋ ਕੁ ਚੁਟਕੀਆਂ, ਤੇ ਥੋੜੀ ਜਿਹੀ ਹੀ ਆਪਾਂ ਹਲਦੀ ਪਾਵਾਂਗੇ, ਦੋ ਕੁ ਚੁਟਕੀਆਂ ਹੀ, ਉਨੀ ਕੁ ਜਿੰਨੀ ਕੁ ਕਾਲੀ ਮਿਰਚ ਪਾਈ ਸੀਗੀ। ਤੇ ਇੱਕ ਪਿੰਚ ਆਪਾਂ ਇੱਥੇ ਹਿੰਗ ਦੀ ਪਾਵਾਂਗੇ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਿਕਸਰ ਦੇ ਨਾਲ। ਹੁਣ ਇਹਦੇ ਵਿੱਚ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਇਹਨੂੰ ਗੁੰਨ ਲਵਾਂਗੇ। ਇਹਦੀ ਪੇਸਟ ਜੀ ਬਣਾ ਲੈਣੀ ਆ ਆਪਾਂ। ਥੋੜਾ ਥੋੜਾ ਪਾਣੀ ਪਾਉਂਦੇ ਹੋਏ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਇਹਨੂੰ ਆਪਾਂ ਫੈਂਟਣਾ, ਇਹਦੀ ਸਮੂਥ ਜੀ ਪੇਸਟ ਬਣਾਉਣੀ ਆਪਾਂ। ਔਰ ਫੈਂਟਣ ਦੇ ਨਾਲ ਜਿਹੜਾ ਇਹ ਬੇਸਣ ਆ ਨਾ, ਇਹ ਥੋੜਾ ਫਲਫੀ ਜਿਹਾ ਬਣ ਕੇ ਤਿਆਰ ਹੋ ਜਾਂਦਾ। ਫਿਰ ਇਹਦੇ ਨਾਲ ਜਿਹੜਾ ਆਪਣਾ ਚੀਲਾ ਉਹ ਬਹੁਤ ਸੌਫਟ ਬਣ ਕੇ ਤਿਆਰ ਹੁੰਦਾ। ਰਨਿੰਗ ਜੀ ਪੇਸਟ ਬਣਾ ਲੈਣੀ ਹੈ ਇਹਦੀ ਆਪਾਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਪੇਸਟ ਆਪਣੀ ਬਣੀ ਹੈ। ਹੁਣ ਇਹਨੂੰ ਆਪਾਂ ਦਸ ਕੁ ਮਿੰਟ ਵਾਸਤੇ ਢੱਕ ਕੇ ਰੱਖ ਦੇਵਾਂਗੇ ਰੈਸਟ ਤੇ। ਹੁਣ ਆਪਾਂ ਸਬਜ਼ੀਆਂ ਕੱਟ ਲਈਆਂ ਨੇ। ਗਾਜਰ ਲਈ ਹੈ, ਹਰੀ ਮਿਰਚ, ਹਰੀ ਔਰ ਔਰੇਂਜ ਸ਼ਿਮਲਾ ਮਿਰਚ ਲਈ ਹੈ, ਟਮਾਟਰ ਲਿਆ, ਪਿਆਜ਼ ਲਿਆ, ਕੜੀ ਪੱਤਾ ਲਿਆ ਤੇ ਧਨੀਆ ਲਿਆ। ਇਹ ਸਾਰੀਆਂ ਚੀਜ਼ਾਂ ਦੇ ਆਪਾਂ ਦੋ ਦੋ ਚਮਚੇ ਲਏ ਨੇ। ਕੜੀ ਪੱਤਾ ਬਿਲਕੁਲ ਥੋੜਾ ਜਿਹਾ ਲਿਆ। ਤੇ ਹੁਣ ਆਪਣੇ ਬੇਸਨ ਪਏ ਨੂੰ ਦਸ ਮਿੰਟ ਹੋ ਗਏ ਨੇ। ਇਹਨੂੰ ਆਪਾਂ ਥੋੜੀ ਦੇਰ ਫੇਰ ਮਿਕਸਰ ਨਾਲ ਥੋੜਾ ਫੈਂਟ ਲਵਾਂਗੇ। ਹੁਣ ਆਪਾਂ ਸਾਰੀਆਂ ਕੱਟੀਆਂ ਹੋਈਆਂ ਸਬਜ਼ੀਆਂ ਇਹਦੇ ਵਿੱਚ ਪਾ ਲਵਾਂਗੇ ਬੇਸਨ ਦੇ ਵਿੱਚ।
ਸਬਜ਼ੀਆਂ ਆਪਾਂ ਕਾਫੀ ਮਾਤਰਾ ਦੇ ਵਿੱਚ ਕੱਟ ਕੇ ਲਈਆਂ ਨੇ, ਕਿਉਂਕਿ ਸਬਜ਼ੀਆਂ ਦੇ ਕੰਪੈਰੀਜ਼ਨ ਬੇਸਨ ਆਪਾਂ ਘੱਟ ਪਾਇਆ ਔਰ ਸਬਜ਼ੀਆਂ ਆਪਾਂ ਜ਼ਿਆਦਾ ਪਾਈਆਂ ਨੇ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ ਚਮਚ ਦੀ ਸਹਾਇਤਾ ਨਾਲ। ਤੇ ਤਵਾ ਆਪਾਂ ਰੱਖ ਲਿਆ ਹੈ ਗੈਸ ਤੇ। ਹੁਣ ਆਪਾਂ ਤਵੇ ਨੂੰ ਥੋੜਾ ਜਿਹਾ ਘੀ ਲਾ ਲਵਾਂਗੇ। ਇੱਥੇ ਆਪਾਂ ਦੇਸੀ ਘੀ ਯੂਜ਼ ਕੀਤਾ। ਚਮਚ ਦੀ ਸਹਾਇਤਾ ਨਾਲ ਹੁਣ ਆਪਾਂ ਬੇਸਣ ਵਾਲਾ ਜਿਹੜਾ ਮਟੀਰੀਅਲ ਆ ਉਹ ਇਹਦੇ ਤੇ ਤਵੇ ਤੇ ਪਾਵਾਂਗੇ ਤੇ ਇਹਨੂੰ ਚਮਚ ਨਾਲ ਹੀ ਆਪਾਂ ਸ਼ੇਪ ਦਿੰਦੇ ਰਵਾਂਗੇ, ਕਿਉਂਕਿ ਆਪਣੀਆਂ ਸਬਜ਼ੀਆਂ ਜ਼ਿਆਦਾ ਨੇ ਤੇ ਆਪਾਂ ਬੇਸਨ ਘੱਟ ਪਾਇਆ ਸਬਜ਼ੀਆਂ ਦੇ ਕੰਪੈਰੀਜ਼ਨ। ਆਪਾਂ ਚਮਚ ਨਾਲ ਇਹਨੂੰ ਫੈਲਾਉਂਦੇ ਹੋਏ ਜਿੰਨਾ ਕੁ ਆਪਾਂ ਚੀਲਾ ਬਣਾ ਕੇ ਤਿਆਰ ਕਰਨਾ ਜਿੱਡੇ ਕੁ ਸਾਈਜ਼ ਦਾ, ਉਸ ਹਿਸਾਬ ਦਾ ਆਪਾਂ ਇਹਦੇ ਤੇ ਬੇਸਨ ਫੈਲਾਉਂਦੇ ਰਹਾਂਗੇ। ਹੁਣ ਇਹਨੂੰ ਆਪਾਂ ਕਿਸੇ ਵੀ ਚੀਜ਼ ਦੇ ਨਾਲ ਢੱਕ ਦੇਣਾ। ਆਪਣੇ ਕੋਲੇ ਕੋਈ ਇਸ ਤਰ੍ਹਾਂ ਦਾ ਲਿਡ ਹੈਗਾ ਜੇ, ਇਹ ਆਪਣਾ ਸ਼ੀਸ਼ੇ ਦਾ ਲਿਡ ਹੈ, ਤੇ ਇਹਦੇ ਨਾਲ ਆਪਾਂ ਤਵੇ ਨੂੰ ਢੱਕ ਦੇਵਾਂਗੇ, ਕਿਉਂਕਿ ਇਹਦੇ ਨਾਲ ਭਾਫ ਨਾਲ ਅੰਦਰ ਚੀਲਾ ਪੱਕੂਗਾ ਆਪਣਾ ਜਲਦੀ। ਤੁਸੀਂ ਦੇਖ ਸਕਦੇ ਹੋ। ਗੈਸ ਆਪਾਂ ਇੱਥੇ ਲੋ ਟੂ ਮੀਡੀਅਮ ਹੀ ਰੱਖਣੀ ਆ, ਜ਼ਿਆਦਾ ਤੇਜ਼ ਤੇਜ਼ ਗੈਸ ਨਹੀਂ ਕਰਨੀ, ਕਿਉਂਕਿ ਨਹੀਂ ਤਾਂ ਆਪਣਾ ਚੀਲਾ ਨੀਚੇ ਤੋਂ ਸੜ ਸਕਦਾ। ਹੁਣ ਇਹਨੂੰ ਆਪਾਂ ਬਚਾਵੇਂ ਜੇ ਹੱਥ ਦੇ ਨਾਲ ਪਲਟ ਦਾਂਗੇ, ਕਿਉਂਕਿ ਜ਼ਿਆਦਾ ਸਬਜ਼ੀਆਂ ਦੀ ਵਜ੍ਹਾ ਨਾਲ ਚੀਲਾ ਜਲਦੀ ਟੁੱਟਣ ਲੱਗ ਜਾਂਦਾ ਫਿਰ। ਹੁਣ ਇਹਦੇ ਆਪਾਂ ਉੱਪਰ ਵੀ ਘਿਓ ਲਾ ਦਾਂਗੇ ਤੇ ਥੋੜਾ ਥੋੜਾ ਸਾਈਡਾਂ ਤੇ ਵੀ ਘਿਓ ਲਾ ਦਾਂਗੇ। ਇਹਨੂੰ ਥੋੜੀ ਥੋੜੀ ਦੇਰ ਬਾਅਦ ਆਪਾਂ ਪਲਟਦੇ ਰਵਾਂਗੇ, ਜਿਸ ਤਰ੍ਹਾਂ ਨੀਚੇ ਤੋਂ ਪੱਕਦਾ ਇਹਨੂੰ ਫੇਰ ਪਲਟ ਦੇਵਾਂਗੇ। ਦੇਖੋ ਆਪਣਾ ਚੀਲਾ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਇਹਨੂੰ ਆਪਾਂ ਕਾਫੀ ਕਰੰਚੀ ਹੋਣ ਤੱਕ ਇਹਨੂੰ ਪਲਟਦੇ ਰਵਾਂਗੇ, ਜਿੰਨਾ ਚਿਰ ਇਹ ਚੀਲਾ ਆਪਣਾ ਦੋਨਾਂ ਸਾਈਡਾਂ ਤੋਂ ਬਿਲਕੁਲ ਚੰਗੀ ਤਰ੍ਹਾਂ ਪੱਕ ਕੇ ਤਿਆਰ ਨਹੀਂ ਹੋ ਜਾਂਦਾ, ਕਿਉਂਕਿ ਬਿਲਕੁਲ ਰਾੜ ਲਵਾਂਗੇ ਇਹਨੂੰ ਪੰਜਾਬੀ ਦੇ ਵਿੱਚ ਅਗਰ ਆਪਾਂ ਕਹੀਏ ਤਾਂ, ਕਿਉਂਕਿ ਨਹੀਂ ਤਾਂ ਫਿਰ ਇਹ ਬੇਸਣ ਹੈ ਜਲਦੀ ਸੌਫਟ ਹੋ ਜਾਊਗਾ, ਫਿਰ ਇਹ ਪੋਲਾ ਪੋਲਾ ਜਿਹਾ ਹੋ ਜਾਂਦਾ ਪਿਆ ਜਦੋਂ ਥੋੜੀ ਦੇਰ ਪਿਆ ਰਹੇ। ਇਹਨੂੰ ਆਪਾਂ ਚੰਗੀ ਤਰ੍ਹਾਂ ਰਾੜ ਲਵਾਂਗੇ, ਜਿਹੜਾ ਇਹ ਬੇਸਣ ਆ ਅੰਦਰ ਤੱਕ ਪੱਕ ਜਾਵੇ। ਗੈਸ ਆਪਾਂ ਜ਼ਿਆਦਾ ਤੇਜ਼ ਨਹੀਂ ਰੱਖਣੀ, ਗੈਸ ਆਪਾਂ ਲੋ ਹੀ ਰੱਖਣੀ ਆ, ਕਿਉਂਕਿ ਲੋ ਗੈਸ ਨਾਲ ਇਹ ਬਹੁਤ ਵਧੀਆ ਪੱਕ ਕੇ ਤਿਆਰ ਹੋਊਗਾ।
ਤੇ ਤੁਸੀਂ ਸੂਜੀ ਜ਼ਰੂਰ ਪਾਉਣੀ ਆ, ਕਿਉਂਕਿ ਸੂਜੀ ਦੇ ਨਾਲ ਬਹੁਤ ਕਰੰਚੀ ਚੀਲਾ ਬਣ ਕੇ ਤਿਆਰ ਹੁੰਦਾ। ਜੇਕਰ ਤੁਹਾਨੂੰ ਮੇਰੀ ਚੀਲਾ ਬਣਾਉਣ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚੀਲਾ ਆਪਾਂ ਟੋਮੈਟੋ ਸੌਸ ਤੇ ਮੈਂਗੋ ਔਰ ਟਮਾਟਰ ਦੀ ਚਟਣੀ ਦੇ ਨਾਲ ਸਰਵ ਕੀਤਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਬਾਏ।